ਅੱਜ ਦੇ ਟਾਈਮ ਦੇ ਵਿੱਚ ਸਾਰੇ ਹੀ ਸਰਕਾਰੀ ਨੌਕਰੀ ਕਰਨਾ ਚਾਹੁੰਦੇ ਆ ਔਰ ਸੋਚਦੇ ਨੇ ਕਿ ਜੇ ਸਰਕਾਰੀ ਨੌਕਰੀ ਲੱਗ ਜਾਏਗੀ ਤਾਂ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਸੈੱਟ ਹੋ ਜਾਏਗੀ। ਪਰ ਮੈਨੂੰ ਇਹ ਦੱਸੋ ਕਿ ਸਰਕਾਰੀ ਨੌਕਰੀ ਨਾਲ ਕਿਹੜਾ ਮਿਲੀਅਨਰ ਬਣਿਆ? ਸਰਕਾਰੀ ਨੌਕਰੀ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਕਰ ਸਕਦੀਆਂ, ਪਰ ਸ਼ੌਂਕ ਨਹੀਂ। ਅਸੀਂ ਸਾਰਿਆਂ ਨੇ ਇੱਕ ਭੇਡ ਚਾਲ ਬਣਾ ਲਈ ਹੈ ਕਿ ਜੇ ਸਾਨੂੰ ਸਰਕਾਰੀ ਨੌਕਰੀ ਮਿਲੇਗੀ ਤਾਂ ਹੀ ਸਾਡੀ ਲਾਈਫ ਸੈੱਟ ਹੋ ਸਕਦੀ ਹੈ, ਅਦਰਵਾਈਜ਼ ਬਿਲਕੁਲ ਨਹੀਂ। ਛੋਟੇ ਹੁੰਦੇ ਹੀ ਸਾਡੇ ਦਿਮਾਗ ਦੇ ਵਿੱਚ ਇੱਕ ਗੱਲ ਪਾ ਦਿੱਤੀ ਜਾਂਦੀ ਹੈ ਕਿ ਬੰਦਾ ਉਹੀ ਕਾਮਯਾਬ ਹੁੰਦਾ ਹੈ ਜੋ ਸਰਕਾਰੀ ਨੌਕਰੀ ਕਰੇ। ਪਰ ਮੈਂ ਕਹਿੰਦਾ ਹਾਂ ਕਿ ਬੰਦਾ ਉਹੀ ਕਾਮਯਾਬ ਹੈ ਜਿਸ ਦੇ ਕੋਲ ਜਜ਼ਬਾ ਹੈ, ਹੁਨਰ ਹੈ। ਅਸੀਂ ਅੰਗਰੇਜ਼ਾਂ ਦੇ ਹਰ ਇੱਕ ਕਲਚਰ ਨੂੰ ਅਪਣਾ ਲਿਆ ਔਰ ਹਰ ਚੀਜ਼ਾਂ ਬਾਹਰ ਤੋਂ ਲੈ ਕੇ ਆ ਰਹੇ ਹਾਂ। ਅਸੀਂ ਕੱਪੜਿਆਂ ਤੋਂ ਲੈ ਕੇ ਗੱਡੀਆਂ ਤੱਕ ਬਾਹਰੋਂ ਇੰਪੋਰਟ ਕਰਨ ਲੱਗ ਪਏ ਔਰ ਉਹਨਾਂ ਨੂੰ ਇੱਥੇ ਇਸਤੇਮਾਲ ਕਰਨ ਲੱਗ ਪਏ। ਪਰ ਅੰਗਰੇਜ਼ਾਂ ਦੀ ਸਭ ਤੋਂ ਵਧੀਆ ਚੀਜ਼ private jobs, self employment, business ਤੇ ਐਂਟਰਪ੍ਰੈਨਿਓਰਸ਼ਿਪ ਨੂੰ ਅਸੀਂ ਅਪਣਾ ਨਹੀਂ ਰਹੇ। ਸਤਿ ਸ਼੍ਰੀ ਅਕਾਲ, ਮੈਂ Ranjit Pal. ਮੈਂ ਇਹ ਨਹੀਂ ਕਹਿੰਦਾ ਕਿ ਸਰਕਾਰੀ ਨੌਕਰੀ ਦੇ ਵਿੱਚ ਤਰੱਕੀ ਨਹੀਂ ਹੁੰਦੀ, ਪਰ ਸਰਕਾਰੀ ਨੌਕਰੀ ਦੇ ਵਿੱਚ ਹਰ ਇੱਕ ਚੀਜ਼ ਦੀ ਇੱਕ ਲਿਮਿਟ ਹੁੰਦੀ ਹੈ ਜਿਸ ਨੂੰ ਤੁਸੀਂ ਕ੍ਰਾਸ ਨਹੀਂ ਕਰ ਸਕਦੇ। ਆ ਹੁਣ ਅਸੀਂ ਪ੍ਰਾਈਵੇਟ ਤੇ ਸਰਕਾਰੀ ਨੌਕਰੀ ਦੇ ਵਿੱਚ ਫਰਕ ਨੂੰ ਸਮਝਦੇ ਹਾਂ। ਸਰਕਾਰੀ ਨੌਕਰੀ ਦੀ ਸਿਲੈਕਸ਼ਨ ਅੱਜ ਵੀ ਉਵੇਂ ਹੁੰਦੀ ਹੈ ਜਿਵੇਂ ਸਾਲਾਂ ਪਹਿਲਾਂ ਹੁੰਦੀ ਸੀ। ਇਹ ਸਿਸਟਮ ਸਾਲਾਂ ਤੋਂ ਹੀ ਐਵੇਂ ਚੱਲਦਾ ਆ ਰਿਹਾ ਔਰ ਇਸ ਸਿਸਟਮ ਦੇ ਵਿੱਚ ਬਹੁਤ ਹੀ ਘੱਟ ਮੋਡੀਫਿਕੇਸ਼ਨ ਕੀਤੀ ਗਈ ਹੈ ਹਾਇਰਿੰਗ ਦੇ ਪ੍ਰੋਸੈਸ ਨੂੰ ਚੇਂਜ ਕਰਨ ਦੇ ਲਈ। ਪੁਰਾਣੀਆਂ ਗਾਈਡਲਾਈਨਸ ਨਵੇਂ ਸਿਲੇਬਸ ਤੇ ਨਵੀਂ ਜਨਰੇਸ਼ਨ ਤੇ ਨਹੀਂ ਢੁੱਕ ਰਹੀਆਂ। ਤੁਸੀਂ ਚਾਹੇ ਜਿੰਨਾ ਵੀ ਪੜ੍ਹ ਲਵੋ, ਤੁਸੀਂ ਗ੍ਰੈਜੂਏਸ਼ਨ ਕੀਤੀ ਹੋਵੇ ਚਾਹੇ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ, ਸਰਕਾਰੀ ਨੌਕਰੀ ਲੈਣ ਦੇ ਲਈ ਤੁਹਾਨੂੰ ਇੱਕ ਪ੍ਰੋਸੈਸ ਦੇ ਵਿੱਚ ਜਾਣਾ ਪਏਗਾ। ਉਸ ਦੇ ਨਾਲ ਨਾਲ ਤੁਹਾਨੂੰ ਕਈ ਟੈਸਟ ਕਲੀਅਰ ਕਰਨੇ ਪੈਣਗੇ ਜਿਨ੍ਹਾਂ ਦਾ ਟਾਈਮ ਵੀ ਲਿਮਟਿਡ ਹੁੰਦਾ ਹੈ। ਸਕਿੱਲ ਦੀ ਜਗ੍ਹਾ ਬਸ ਪੇਪਰਾਂ ਦੇ ਨੰਬਰ ਦੇਖੇ ਜਾਂਦੇ ਨੇ ਔਰ ਪ੍ਰੈਕਟੀਕਲ ਦੀ ਜਗ੍ਹਾ ਥਿਊਰੀ ਦੇ ਉੱਪਰ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਹੈ। ਇਸ ਸਿਸਟਮ ਕਰਕੇ ਸਹੀ ਚੋਣ ਨਹੀਂ ਹੋ ਪਾਉਂਦੀ। ਪਰ ਜੇ ਇਸ ਦੇ ਕੰਪੈਰੀਜ਼ਨ ਦੇ ਵਿੱਚ ਪ੍ਰਾਈਵੇਟ ਨੌਕਰੀਆਂ ਨੂੰ ਦੇਖਿਆ ਜਾਵੇ ਤੇ ਤੁਹਾਡੀਆਂ ਡਿਗਰੀਆਂ ਮੈਟਰ ਕਰਦੀਆਂ ਨੇ, ਪਰ ਇੰਨੀਆਂ ਵੀ ਮੈਟਰ ਨਹੀਂ ਕਰਦੀਆਂ ਕਿ ਤੁਹਾਡੇ ਸਕਿੱਲ ਪਿੱਛੇ ਰਹਿ ਜਾਣ। ਜੇ ਤੁਹਾਨੂੰ ਅੱਛੀ ਨੌਲੇਜ ਹੈ, ਤੁਹਾਡੇ ਕੋਲ ਸਕਿੱਲਸ ਨੇ, ਤਾਂ ਤੁਸੀਂ 12ਵੀਂ ਪਾਸ ਕਰਨ ਤੋਂ ਬਾਅਦ ਵੀ ਅੱਛੀ Private Job ਲੈ ਸਕਦੇ ਹੋ। ਇਸ ਦੇ ਲਈ ਤੁਹਾਨੂੰ ਇੱਕ ਛੋਟਾ ਜਿਹਾ ਇੰਟਰਵਿਊ ਕਲੀਅਰ ਕਰਨਾ ਪਏਗਾ। ਇੰਟਰਵਿਊ ਕਲੀਅਰ ਕਰਨ ਤੋਂ ਬਾਅਦ ਤੁਹਾਡੇ ਸਕਿੱਲ ਸੈੱਟ ਦੇ ਅਕੋਰਡਿੰਗ ਤੁਹਾਨੂੰ ਅੱਛੀ ਸੈਲਰੀ ਔਰ ਜੌਬ ਮਿਲ ਜਾਏਗੀ। ਅਸੀਂ ਇਹ ਜ਼ਰੂਰ ਕਹਿ ਸਕਦੇ ਹਾਂ ਕਿ Private Job ਦੇ ਵਿੱਚ ਸ਼ੁਰੂ ਸ਼ੁਰੂ ਦੇ ਵਿੱਚ ਸੈਲਰੀ ਘੱਟ ਮਿਲਦੀ ਹੈ, ਪਰ ਜਿਵੇਂ ਜਿਵੇਂ ਤੁਸੀਂ ਆਪਣੇ ਸਕਿੱਲ ਨੂੰ ਨਿਖਾਰਦੇ ਹੋ, ਸਕਿੱਲਸ ਨੂੰ ਇੰਪਰੂਵ ਕਰਦੇ ਹੋ, ਤੁਹਾਡੀ ਸੈਲਰੀ ਹਰ ਸਾਲ ਵੱਧਦੀ ਹੈ ਔਰ ਕਿਸੇ ਲੈਵਲ ਤੇ ਜਾ ਕੇ ਇਹ ਤੁਹਾਡੀ ਸਰਕਾਰੀ ਨੌਕਰੀ ਨੂੰ ਵੀ ਮਾਤ ਦੇ ਦਿੰਦੀ ਹੈ। ਸਰਕਾਰੀ ਨੌਕਰੀ ਲੈਣ ਦੇ ਲਈ ਇੱਕ ਖਾਸ ਏਜ ਲਿਮਿਟ ਹੁੰਦੀ ਹੈ। ਉਸ ਏਜ ਲਿਮਿਟ ਤੋਂ ਬਾਅਦ ਤੁਸੀਂ ਸਰਕਾਰੀ ਨੌਕਰੀ ਲਈ ਅਪਲਾਈ ਨਹੀਂ ਕਰ ਸਕਦੇ। ਨਾਲ ਹੀ ਸਰਕਾਰੀ ਜੌਬ ਦੇ ਵਿੱਚ ਤੁਸੀਂ ਇੱਕ ਟਾਈਮ ਦੇ ਉੱਪਰ ਇੱਕ ਜੌਬ ਹੀ ਕਰ ਸਕਦੇ ਹੋ ਤੇ ਨਾਲ ਹੀ ਸਰਕਾਰੀ ਜੌਬ ਦੇ ਵਿੱਚ ਜਿਸ ਫੀਲਡ ਵਿੱਚ ਤੁਸੀਂ ਇੱਕ ਵਾਰੀ ਜੁਆਇਨ ਕਰ ਲਿਆ, ਤੁਹਾਨੂੰ ਸਾਰੀ ਉਮਰ ਉਸੇ ਫੀਲਡ ਦੇ ਵਿੱਚ ਹੀ ਕੰਮ ਕਰਨਾ ਪਏਗਾ। ਤੁਹਾਡੇ ਕੋਲ ਦੂਸਰੀ ਆਪਸ਼ਨ ਨਹੀਂ ਹੁੰਦੀ ਕਿ ਤੁਸੀਂ ਉਹ ਫੀਲਡ ਛੱਡ ਕੇ ਕਿਸੇ ਹੋਰ ਫੀਲਡ ਦੇ ਵਿੱਚ ਕੰਮ ਕਰ ਲਓ। ਜੇ ਅਸੀਂ Private Job ਦੀ ਗੱਲ ਕਰਦੇ ਹਾਂ ਤੇ Private Job ਦੇ ਵਿੱਚ ਕੋਈ ਵੀ ਏਜ ਲਿਮਿਟ ਨਹੀਂ ਹੁੰਦੀ। ਜਦੋਂ ਤੁਸੀਂ ਚਾਹੋ ਉਦੋਂ ਤੁਸੀਂ ਕੰਮ ਕਰ ਸਕਦੇ ਹੋ, ਜਦੋਂ ਤੁਸੀਂ ਚਾਹੋ ਉਦੋਂ ਬ੍ਰੇਕ ਲੈ ਸਕਦੇ ਹੋ ਔਰ ਜਦੋਂ ਤੁਸੀਂ ਚਾਹੋ ਇੱਕ ਫੀਲਡ ਤੋਂ ਦੂਸਰੇ ਫੀਲਡ ਦੇ ਵਿੱਚ ਮੂਵ ਕਰ ਸਕਦੇ ਹੋ। ਤੁਸੀਂ ਆਸ-ਪਾਸ ਆਪਣੇ ਇੱਕ ਪ੍ਰਾਈਵੇਟ ਨੌਕਰੀ ਕਰਨ ਵਾਲਾ ਦੇਖ ਲਓ, ਇੱਕ ਸਰਕਾਰੀ ਨੌਕਰੀ ਕਰਨ ਵਾਲਾ ਦੇਖ ਲਓ, ਦੋਨਾਂ ਨੂੰ ਕੰਪੇਅਰ ਕਰਕੇ ਦੇਖੋ ਕਿ ਹੁਣ ਅੱਜ 10 ਸਾਲਾਂ ਬਾਅਦ ਦੋਨਾਂ ਵਿੱਚ ਕੀ ਡਿਫਰੈਂਸ ਆਇਆ। ਸਰਕਾਰੀ ਨੌਕਰੀ ਵਾਲੇ ਕੋਲ ਇੱਕ ਰੁਤਬਾ ਹੋਏਗਾ ਔਰ ਪ੍ਰਾਈਵੇਟ ਨੌਕਰੀ ਵਾਲੇ ਕੋਲ ਰੁਤਬੇ ਦੇ ਨਾਲ ਨਾਲ ਪੈਸਾ ਵੀ ਹੋਏਗਾ। ਸਾਡੇ ਕੋਲ ਬਹੁਤ ਸਾਰੀਆਂ ਐਸੀਆਂ ਐਗਜ਼ਾਮਪਲ ਨੇ ਜਿਨ੍ਹਾਂ ਨੇ ਸਰਕਾਰੀ ਨੌਕਰੀ ਛੱਡ ਕੇ ਪ੍ਰਾਈਵੇਟ ਨੌਕਰੀ ਜਾਂ ਬਿਜ਼ਨਸ ਕਰਕੇ ਆਪਣੀ ਜ਼ਿੰਦਗੀ ਨੂੰ ਉਚਾਈਆਂ ਤੱਕ ਪਹੁੰਚਾਇਆ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੀਆਂ ਐਗਜ਼ਾਮਪਲਸ ਨੇ ਵਿਕਾਸ ਦਿਵਿਆ ਕੀਰਤੀ, ਨਾਰਾਇਣਾ ਮੂਰਤੀ ਤੇ ਟਾਟਾ ਰਤਨ। ਇਹ ਐਗਜ਼ਾਮਪਲ ਦੇਣ ਦਾ ਮੇਰਾ ਸਿਰਫ ਇੰਨਾ ਹੀ ਮਕਸਦ ਹੈ ਕਿ ਸਰਕਾਰੀ ਨੌਕਰੀ ਤੋਂ ਬਾਹਰ ਨਿਕਲ ਕੇ ਹੋਰ ਵੀ ਬਹੁਤ ਕੁਝ ਕੀਤਾ ਜਾ ਸਕਦਾ ਹੈ। ਇਸ ਲਈ ਸਰਕਾਰੀ ਨੌਕਰੀ ਦੀ ਤਿਆਰੀ ਕਰਨ ਦੇ ਲਈ 5 ਤੋਂ 6 ਸਾਲ ਵੇਸਟ ਨਾ ਕਰੋ। ਇਸ ਦੇ ਨਾਲ ਨਾਲ ਆਪਣੀ ਪ੍ਰਾਈਵੇਟ ਜੌਬ ਕਰੋ। ਪ੍ਰਾਈਵੇਟ ਨੌਕਰੀ ਦੇ ਨਾਲ ਕਰਦੇ ਕਰਦੇ ਜੇ ਤੁਸੀਂ ਸਰਕਾਰੀ ਨੌਕਰੀ ਤਿਆਰੀ ਕਰਨੀ ਚਾਹੁੰਦੇ ਹੋ, ਕਰੋ, ਲੇਕਿਨ ਆਪਣਾ ਟਾਈਮ ਵੇਸਟ ਨਾ ਕਰੋ। ਮੈਂ ਸਰਕਾਰੀ ਨੌਕਰੀਆਂ ਦੇ ਖਿਲਾਫ ਨਹੀਂ, ਪਰ ਮੈਂ ਇਹ ਚਾਹੁੰਦਾ ਹਾਂ ਕਿ ਤੁਸੀਂ ਸਰਕਾਰੀ ਨੌਕਰੀਆਂ ਲੈਣ ਦੇ ਲਈ ਸਾਰਾ ਸਮਾਂ ਉਸ ਚੀਜ਼ ਦੇ ਉੱਪਰ ਨਾ ਲਗਾਓ। ਇਸ ਦੇ ਨਾਲ ਨਾਲ ਤੁਸੀਂ ਆਪਣਾ ਬਿਜ਼ਨਸ ਸਟਾਰਟ ਕਰੋ। ਬਿਜ਼ਨਸ ਸਟਾਰਟ ਕਰਕੇ ਤੁਸੀਂ ਹੋਰ ਲੋਕਾਂ ਨੂੰ ਨੌਕਰੀਆਂ ਦਿਓ, ਉਹਨਾਂ ਨੌਕਰੀਆਂ ਦੇ ਨਾਲ ਆਪਣੀ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਓ। ਮੈਂ ਬਹੁਤ ਸਾਰੇ ਲੋਕਾਂ ਨੂੰ ਪਰਸਨਲੀ ਜਾਣਦਾ ਹਾਂ ਕਿ ਜਿਨ੍ਹਾਂ ਨੇ ਸਰਕਾਰੀ ਨੌਕਰੀ ਲੈਣ ਦੇ ਲਈ ਉਮਰ ਲੰਘਾ ਲਈ ਔਰ ਓਵਰਏਜ ਹੋ ਗਏ। ਹੁਣ ਨਾ ਤਾਂ ਉਹ ਸਰਕਾਰੀ ਨੌਕਰੀ ਲੈਣ ਜੋਗੇ ਨੇ ਔਰ ਨਾ ਹੀ ਇਸ ਟਾਈਮ ਦੇ ਉੱਪਰ ਸਕਿੱਲ ਸਿੱਖ ਕੇ ਪ੍ਰਾਈਵੇਟ ਜੌਬ ਕਰ ਸਕਦੇ ਨੇ। ਇਸ ਲਈ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਸਕਿੱਲਸ ਸਿਖਾਓ। ਜਿਹੜੀ ਵੀ ਓਪਰਚੁਨਿਟੀ ਪਹਿਲਾਂ ਮਿਲਦੀ ਹੈ, ਉਹਨੂੰ ਗ੍ਰੈਬ ਕਰ ਲਓ। ਗ੍ਰੈਬ ਕਰਨ ਤੋਂ ਬਾਅਦ ਤੁਸੀਂ ਕੁਝ ਹੋਰ ਕਰਨਾ ਚਾਹੁੰਦੇ ਜ਼ਿੰਦਗੀ 'ਚ, ਉਹ ਜ਼ਰੂਰ ਕਰੋ। ਸਰਕਾਰੀ ਨੌਕਰੀ ਜਾਂ ਬਿਜ਼ਨਸ 'ਚ ਸਿਰਫ ਇੰਨਾ ਕੁ ਫਰਕ ਹੁੰਦਾ ਕਿ ਨੌਕਰੀ ਜ਼ੀਰੋ ਤੋਂ ਸ਼ੁਰੂ ਕਰਕੇ ਐਂਡ ਤੱਕ ਖਤਮ ਕਰਕੇ ਜਦੋਂ ਅਗਲੀ ਜਨਰੇਸ਼ਨ ਆਉਂਦੀ ਹੈ, ਫਿਰ ਜ਼ੀਰੋ ਤੋਂ ਸ਼ੁਰੂ ਕਰਨਾ ਪੈਂਦਾ, ਜਦ ਕਿ ਬਿਜ਼ਨਸ ਜਿਹੜਾ ਹੈਗਾ, ਜਿੱਥੇ ਪਹਿਲੀ ਜਨਰੇਸ਼ਨ ਛੱਡ ਕੇ ਜਾਂਦੀ ਹੈ, ਉੱਥੋਂ ਅਗਲੀ ਜਨਰੇਸ਼ਨ ਦੁਬਾਰਾ ਤੋਂ ਸ਼ੁਰੂ ਕਰਦੀ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ। ਮੈਂ Ranjit Pal.